ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਖੀਰ। ਸਭ ਤੋਂ ਪਹਿਲਾਂ ਇੱਕ ਕੌਲੀ ਚੌਲਾਂ ਦੀ ਲਈ ਹੈ। ਚੌਲਾਂ ਨੂੰ ਚੰਗੀ ਤਰ੍ਹਾਂ ਭਿਉਂ ਕੇ ਰੱਖਿਆ। ਪੈਨ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਦੋ ਕੱਪ ਦੁੱਧ ਦੇ ਪਾਵਾਂਗੇ। ਦੁੱਧ ਨੂੰ ਦਸ ਮਿੰਟ ਤੱਕ ਇੱਕ ਤੋਂ ਦੋ ਉਬਾਲ ਆਉਣ ਤੋਂ ਬਾਅਦ ਫਿਰ ਇਸ ਵਿੱਚ ਚੌਲ ਪਾਵਾਂਗੇ। ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਦਸ ਮਿੰਟ ਲਈ ਢੱਕਣ ਨਾਲ ਢੱਕ ਕੇ ਰੱਖਾਂਗੇ ਤਾਂ ਕਿ ਚੰਗੀ ਤਰ੍ਹਾਂ ਉਬਾਲ ਆ ਜੇ। ਦੁੱਧ ਨੂੰ ਉਬਾਲ ਆਉਣੇ ਸ਼ੁਰੂ ਹੋ ਗਏ। ਹੁਣ ਇਸ ਵਿੱਚ ਪਾਵਾਂਗੇ ਚੌਲ। ਚੌਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਦੁੱਧ ਵਿੱਚ ਮਿਕਸ ਕਰ ਦਾਂਗੇ ਚੌਲਾਂ ਨੂੰ। ਇਸ ਤਰ੍ਹਾਂ ਚੌਲਾਂ ਨੂੰ ਵਿੱਚ ਵਿੱਚ ਦੀ ਹਿਲਾਉਣਾ ਚਾਹੀਦਾ ਤਾਂ ਕਿ ਚੌਲ ਜਲਣ ਨਾ। ਦਸ ਮਿੰਟ ਲਈ ਢੱਕਣ ਨਾਲ ਢੱਕ ਕੇ ਰੱਖ ਦਾਂਗੇ ਤਾਂ ਕਿ ਚੌਲ ਚੰਗੀ ਤਰ੍ਹਾਂ ਪੱਕ ਜਾਣ। ਦੁੱਧ ਨੂੰ ਉਬਾਲ ਆਉਣੇ ਸ਼ੁਰੂ ਹੋ ਗਏ, ਖੀਰ ਪੱਕ ਰਹੀ ਹੈ। ਚੀਨੀ ਹਮੇਸ਼ਾ ਬਾਅਦ 'ਚ ਪਾਉਣੀ ਚਾਹੀਦੀ ਹੈ ਤਾਂ ਕਿ ਚੌਲ ਚੰਗੀ ਤਰ੍ਹਾਂ ਮਿਕਸ ਹੋ ਜਾਣ ਦੁੱਧ ਵਿੱਚ। ਜੇਕਰ ਚੀਨੀ ਪਹਿਲਾਂ ਪਾਵਾਂਗੇ ਤਾਂ ਚੌਲ ਚੰਗੀ ਤਰ੍ਹਾਂ ਘੁਲਦੇ ਨਹੀਂ ਦੁੱਧ ਵਿੱਚ। ਹੁਣ ਇਸ ਵਿੱਚ ਪਾਵਾਂਗੇ ਚੀਨੀ, ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੰਜ ਤੋਂ ਦਸ ਮਿੰਟ ਤੱਕ ਹੋਰ ਪਕਾਵਾਂਗੇ ਇਸ ਨੂੰ। ਪੰਜ ਤੋਂ ਦਸ ਮਿੰਟ ਬਾਅਦ ਖੀਰ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਡਰਾਈ ਫਰੂਟਸ ਪਾਵਾਂਗੇ, ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਗ੍ਰਾਈਂਡ ਕਰੇ ਹੋਏ ਡਰਾਈ ਫਰੂਟਸ ਨੇ। ਇਸ ਨਾਲ ਟੇਸਟ ਬਹੁਤ ਵਧੀਆ ਬਣਦਾ ਖੀਰ ਦਾ। ਦੋ ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਖੀਰ ਨੂੰ ਇੱਕ ਬਾਉਲ 'ਚ ਸਰਵ ਕਰਾਂਗੇ। ਖੀਰ ਨੂੰ ਇੱਕ ਬਾਉਲ 'ਚ ਕੱਢ ਲਿਆ। ਖੀਰ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਹੁਣ ਖੀਰ ਨੂੰ ਡਰਾਈ ਫਰੂਟਸ ਦੇ ਨਾਲ ਡੈਕੋਰੇਟ ਕਰਾਂਗੇ। ਕੋਈ ਵੀ ਡਰਾਈ ਫਰੂਟਸ ਪਾ ਸਕਦੇ ਹੋ, ਕਿਸ਼ਮਿਸ਼, ਕਾਜੂ, ਬਦਾਮ।
ਖੀਰ ਬਣ ਚੁੱਕੀ ਹੈ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ ਬਹੁਤ ਹੀ ਸਿੰਪਲ ਤਰੀਕੇ ਨਾਲ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।